ਲੋ ਬਾਈ, ਮੀਂਹ ਵਾਲਾ ਮੌਸਮ, ਮੀਂਹ ਪੈ ਵੀ ਰਿਹਾ ਤੇ ਇੱਧਰ ਆਪਣੇ ਬੰਦੇ ਆਏ ਆ ਬਾਈ, ਭੈਣ ਕੋਲ ਨੂੰ ਗਏ ਵੇ ਤੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫਿਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀ, ਕੌਣ ਆਇਆ ਹੈ?
ਮਾਫੂਕਾ।
ਜੋਤ।
ਜੋਤ।
ਦੁਬਾਰਾ ਕਹਿ।
ਜੋਤ।
ਕਿ ਮਨਸੁਖ ਜੋਤ।
ਮਾਫੂ ਜੋਤ।
ਮੀਂਹ ਚ ਨਹੀਂ ਟਿਕਣ ਸੱਤ ਬਈ?
ਨਾ।
ਹੈਂ?
ਨਾ।
ਹਾਂ ਬਈ, ਬੁਆ ਨੇ ਕਿਆ ਸੁਣਾਇਆ?
ਹਿੱਲਾ ਹੋਇਆ ਏ।
ਹੈਂ?
ਹਿੱਲਾ।
ਕਾਹਦਾ ਹੀਲਾ ਹੋਇਆ?
ਕੁੱਕਰੀਆਂ ਦਾ।
ਕੁੱਕੜੀਆਂ ਲੈ ਕੇ ਆਏ ਆ?
ਨਹੀਂ, ਜੀਜੀ।
ਚੀਜੀ ਐ ਤੇਰੇ ਬਾਈ। ਪੰਮੂ ਬੋਲਣ ਲੱਗ ਗਿਆ ਹੁਣ। ਪੰਮੂ ਖਾ ਕੇ ਵੀ ਆਇਆ ਕੁਛ?
ਹੂੰ, ਕੁੱਕਰੇ।
ਕੁਰਕੁਰੇ।
ਬੁਆ ਨੇ ਚਾਹ ਪਿਲਾਤੀ ਸੀ।
ਆ ਚਾਹ ਪਲਾਈ ਤੀ ਠੰਡ 'ਚ, ਪਕੌੜੇ ਪਕੌੜੇ ਨਹੀਂ ਖਿਲਾਏ?
ਅਸੀਂ ਸਮੋਸੇ ਵੀ ਲੈ ਗਏ ਸੀ।
ਅੱਛਾ, ਲੋ ਬਾਈ, ਚੋਰੀ ਪਕੜੀ ਗਈ। ਅਸੀਂ ਇੱਥੇ ਘਰ ਪੇ ਹਾਂ, ਅਸੀਂ ਕੋਈ ਖਾਧਾ ਨਹੀਂ, ਪੰਮੂ ਨੇ ਖਾ ਲਏ ਸਮੋਸੇ।
ਚੋਰੀ ਕਾਦੀ?
ਹੈਂ?
ਮੈਂ ਨਹੀਂ ਖਾਇਆ।
ਹੂੰ।
ਖਾਧੇ ਨਹੀਂ? ਲੋ ਬਾਈ, ਮੁੰਡੇ ਨੇ ਸਾਡੇ ਨੇ ਖਾਧੇ ਨਹੀਂ ਹੈਗੇ।
ਪਹਿਲਾਂ ਤਾਂ ਖਾਦੇ ਨਹੀਂ, ਜਦ ਖਤਮ ਹੋ ਗਏ ਫਿਰ ਕਹਿੰਦਾ ਸਮੋਸੇ ਤੋਂ ਸਮੋਸੇ।
ਹੈਂ? ਹਾਂ।
ਭੁੱਖ ਲੰਗ ਲੱਗ ਗਈ।
ਅੱਛਾ, ਲੋ ਬਾਈ, ਠੀਕ ਹੈ, ਪੰਮੂ ਸਾਡਾ ਘੈਂਟ ਬੰਦਾ ਏ, ਠੀਕ ਨੀ? ਲੈ ਬਈ ਜਸ਼ਨ, ਕਿੰਨੇ ਦਿਨ ਹੋ ਗਏ ਤੇਰੇ ਬੂਟਿਆਂ ਨੂੰ ਪਾਣੀ ਵਾਹਿਗੁਰੂ ਲਾਈ ਜਾਂਦਾ ਹੈ।
ਹਾਂਜੀ। ਹਾਂਜੀ।
ਠੀਕ ਨੀ?
ਆ ਬੇਲ ਹੋਰ ਵੱਧ ਗਈ।
ਆਹ ਦੇਖ ਲਓ ਬਾਈ, ਬੇਲ ਕਿੱਧਰ ਤੇ ਕਿੱਧਰ ਨੂੰ ਆ ਗਈ ਜਸ਼ਨ ਹੁਣ ਤਾਂ ਇਹ।
ਮੈਂ ਉੱਥੇ ਨੂੰ ਆ ਗਈ।
ਹੁਣ ਤਾਂ ਇਹ ਬਾਈ ਵੱਢਣੀ ਪੈਣੀ ਸਾਰੀ। ਮੀਂਹ ਵਾਲੇ ਨੇ ਕਰਿਆ ਵਾ ਬਾਈ ਪੂਰਾ ਐਨ ਆਪਣਾ ਕੰਮ। ਹੁਣ ਵੀ ਪੈ ਰਿਹਾ, ਦੇਖ ਲਓ ਆ ਕਈਆਂ, ਠੀਕ ਨੀ?
ਕੀੜੀ ਕੀੜੀ ਪੈ ਰਹੀ ਹੈ।
ਹੈਂ?
ਕੀਣੀ ਕੀਣੀ।
ਕਿਣੀ ਕਿਣੀ ਪੈ ਰਹੀ ਹੈ।
ਹਾਂਜੀ।
ਲੈ ਦੇ, ਕਿੱਧਰ ਨਾ ਕਿੱਧਰ ਨੂੰ ਬੇਲ ਚੱਲੀ ਵੀ ਹੈ।
ਹਾਂਜੀ।
ਹੂੰ।
ਆ ਦੇਖੋ ਜਿਹੜੇ ਪਾਪਾ ਜੀ ਉੱਧਰ ਬੂਟੇ ਕਿੰਨੇ ਕਿੰਨੇ ਕੁ ਤੇ ਇਹ।
ਹੂੰ।
ਸਾਰੇ ਕਿੰਨੇ ਕਿੰਨੇ ਕੁ ਤੇ ਇੰਨੇ ਇੰਨੇ ਕੁ ਤੇ।
ਹੁਣ ਤਾਂ ਕੱਲ ਲੈ ਕੇ ਜਾਣਾ ਸੀ ਸਕੂਲ ਨੂੰ ਬੂਟੇ।
ਮੈਂ ਆਪਣੇ ਜਨਮ ਦਿਨ ਨੂੰ ਲਾਉਂਗੀ।
ਲੈ ਭਾਈ, ਜਨਮ ਦਿਨ ਦੂਰ ਹੈ ਹਲੇ। ਅਮਰੂਦਾਂ ਦੇ ਬੂਟੇ। ਪੰਮੂ ਤੇਰੇ ਜਨਮ ਤੇ ਪੰਮੂ ਦਾ ਜਨਮ ਦਿਨ ਆਉਣਾ ਪਹਿਲਾਂ ਤੇ ਤੇ ਹਫਤਾ। ਪੰਮੂ ਦਾ ਜਨਮ ਦਿਨ ਨੂੰ ਕਿਆ ਲਾਉਣਾ? ਪੰਮੂ ਦੇ ਜਨਮ ਦਿਨ ਨੂੰ ਲਾਈ। ਪੰਮੂ ਕਹਿ ਦੇ ਮਾੜਾ ਜਿਹਾ।
ਪੰਜ ਬੂਟੇ ਨੇ, ਦੋ ਇਹ ਲਾਊਗਾ, ਤਿੰਨ ਮੈਂ ਲਾਉਂਗੀ।
ਪੰਮੂ ਕਹਿ ਕੇ ਮੇਰੇ ਜਨਮ ਦਿਨ ਨੂੰ ਵੀ ਲਾ ਦੀ।
ਮੈਂ ਪੰਜ ਲਾਊਗਾ।
ਬਸ ਪੰਜੇ ਇਹਨੇ ਲਾਉਣੇ ਆ।
ਮੈਂ ਲਾਉਂਗੀ।
ਠੀਕ ਨੇ?
ਮੈਂ ਲਾਊਗਾ ਛੇ।
ਬਸ ਤੂੰ ਬੜੇ ਬੂਟੇ ਦਾ ਹੀ ਗਮਲਾ ਲਾਈ ਜਸ਼ਨ ਕੋਈ।
ਛੇ ਤਾਂ
ਹੈਂ? ਠੀਕ ਨੀ? ਲੈ ਬਾਈ, ਆਹ ਪੇਲ ਨੇ ਹਰਿਆਈਆਂ ਹੀ ਹਰਿਆਈਆਂ ਮਾਰੀਆਂ ਪਈਆਂ ਕਹਿੰਦੇ ਵਿਹੜੇ ਦੇ ਵਿੱਚ।
ਹਾਂਜੀ।
ਹੈਂ? ਉਹ ਹਾਂ ਵੀ ਭਾਣਜਾ ਠੀਕ ਆ?
ਇਹ ਬਹੁਤ।
ਹਾਂਜੀ।
ਨਦੀ ਆ ਗਈ ਤੀ ਕੱਲ ਰਾਤ ਤੁਹਾਡੇ ਕੰਨੀ?
ਹੂੰ, ਅੱਧੀ ਤੀ, ਜ਼ਿਆਦਾ ਨਹੀਂ ਤੀ।
ਹਾਂ।
ਅੱਧੀ ਅੱਧੀ ਓ ਤੀ।
ਅੱਛਾ,
ਹਾਂਜੀ।
ਪੰਮੂ ਰਾਤ ਦੇਖ ਕੇ ਆਇਆ ਨੇਰੇ ਜਾ ਕੇ।
ਹਾਂਜੀ, ਇਹ ਗਏ ਤੇ ਤੁਸੀਂ ਤੁਸੀਂ ਗਏ ਸੀ ਇਹਨੂੰ ਲੈ ਕੇ ਜਦੋਂ।
ਹਾਂ। ਹੂੰ।
ਕਿੰਨ ਝੂਠ ਬੋਲਦੀ ਆ।
ਹੂੰ, ਝੂਠ ਬੋਲਦੀ ਆ।
ਹਾਂ।
ਗਏ ਤੇ।
ਅਸੀਂ ਹੋਰ ਪਾਸੇ ਗਏ ਤੇ ਜਾਂ ਨਦੀ ਦੇਖਣ ਨਹੀਂ ਤੇ ਗਏ। ਜਦ ਅਸੀਂ ਹੋਰ ਪਾਸੇ ਗਏ ਤਾਂ ਨਦੀ ਮੈਂ ਦੇਖ ਕੇ ਆਇਆ ਤਾਂ, ਠੀਕ ਨੀ ਪੰਮੂ? ਹੁਣ ਆਈ ਵੀ ਨਦੀ, ਹੁਣ ਤੂੰ ਦੇਖ ਕੇ ਆਇਆ ਉਧਰ ਨੂੰ ਆਈ ਵੀ ਹੈ।
ਹਾਂ, ਇੱਕ ਵਾਰ ਸੁੱਕਾ, ਦੂਏ ਪਾਸੇ ਆਨਾ ਪਾਣੀ।
ਆ ਇੱਕ ਸਾਈਡ ਚੱਲਦੀ ਆ ਇਹ, ਇੱਕ ਸਾਈਡ ਸੁੱਕਾ ਹਨਾ।
ਹਮ ਹਮ ਹੁਣ
ਲੈ ਲਓ ਭਾਈ, ਮੌਸਮ ਦੇਖੋ ਕਿਹੜੇ ਹਿਸਾਬ ਨਾਲ ਚੱਲ ਰਿਹਾ ਭਾਈ, ਕਣਮਣ ਕਾਣੀ ਵਾਲਾ ਕੰਮ, ਠੀਕ ਨੀ?
ਹਾਂਜੀ।
ਚਲੋ ਬਾਈ, ਚੱਲਦਾ ਕੰਮ।
ਚਲੋ ਬੈਗ ਫੜੋ, ਸ਼ੂਟਰ ਨੂੰ ਜਾਈਏ।
ਹੈਂ, ਕਿੱਥੇ ਜਾਣਾ?
ਬੈਗ ਖੋਲੋ, ਸ਼ੂਟਰ ਨੂੰ।
ਦਾ ਸਵਾਰ ਕੇ ਬੋਲ
ਬੈਗ ਚੱਕੋ, ਸ਼ੂਟਰ ਨੂੰ ਚੱਲੋ। ਮੈਂ ਅੱਜ ਟਿਊਸ਼ਨ ਜਾਓ, ਮੈਂ ਛੁੱਟੀ ਕਰੂੰਗਾ।
ਕਿ ਟਿਊਸ਼ਨ। ਚਲੋ ਬੈਗ ਚੱਕੋ ਬਈ, ਟਿਊਸ਼ਨ ਨੂੰ ਜਾਓ ਬੰਦਾ ਕਹਿੰਦਾ ਆਪਣਾ।
ਟਿਊਸ਼ਨ ਚੱਲੋ।
ਹੈਂ, ਹੁਣ ਆਉਂਦੇ ਹੋਏ ਚਾਹ ਪੀ ਕੇ ਬੂਆ ਕੋਲ?
ਹਾਂਜੀ।
ਚਲ ਠੀਕ ਹੈ। ਇੱਧਰ ਨੂੰ ਦਿਖਾ। ਲੈ ਬਈ, ਵਾਲ ਦੇਖ ਲਓ ਬੰਦਿਆਂ ਦੇ ਇਹਨਾਂ ਦੇ। ਹੈਂ, ਠੀਕ ਹੈ, ਚੱਲੀ ਜਾਂਦਾ।
ਹਾਂ
ਚਲੋ ਬਾਈ ਕੰਮ।
ਹੌਲੀ ਹੌਲੀ ਆਉਂਦੀ।
ਬਾਕੀ ਬਾਈ ਸਾਡੇ ਫੇਵਰਟ ਆ ਜਿਹੜੇ ਬੂਟੇ। ਆਹ ਦੇਖੋ ਪਾਣੀ ਕਿੱਕਣਾ ਖੜਦਾ,
ਹਾਂਜੀ, ਐਂ ਖੜ ਜਾਂਦਾ।
ਕਿੱਕਣਾ ਜਸ਼ਨ ਇਹਦੇ ਪਰ ਉਹ ਹੁੰਦਾ ਤੇਲ ਗਿਰਿਆ ਵਾ ਹਨਾ।
ਹਾਂਜੀ।
ਹੈਂ, ਆਹ ਲਈ ਫਿਰਦੀ ਹੈ ਤੂੰ ਸਮਾਨ।
ਹਾਂਜੀ। ਉਹ ਮਾਸੂ ਆਪਣੀ ਬੁੱਕਸ ਲੈ ਕੇ ਆਇਆ ਹੈ।
ਬਾ ਠੀਕ ਆ, ਚੱਕ ਲੈ ਕੱਪੜੇ ਤੂੰ ਵੀ, ਉਹਨੂੰ ਵੀ ਲੈ ਲੈ ਨਾਲੇ। ਲੈ ਅਮਰੂਦ ਦਾ ਬੂਟਾ ਤਾਂ ਇੱਕ ਹੋਰ ਤਿਆਰ ਲੈ।
ਹਾਂਜੀ, ਤਿਆਰ ਆ।
ਹੂੰ
ਛੇ ਨੇ।
ਜੋ ਤੂੰ ਲੈ ਜੀ ਬੂਟਾ ਇੱਕ ਜਾਂਦਾ ਹੋਇਆ।
ਸਾਡੇ ਵੀ ਉੱਥੇ ਬਥੇਰੇ ਨੇ।
ਲੈ ਦੇਖ ਲਓ ਬਾਈ ਪਿੰਡਾਂ ਵਾਲੀ ਲਾਈਫ।
ਹਾਂਜੀ।
ਇਸ ਨਾ ਆਹ ਬੂਟੀ ਕਿੱਥੇ ਤੇ ਕਿੱਥੇ ਨੂੰ ਚੜ੍ਹ ਪਈ ਇੱਧਰ ਨੂੰ, ਆਹ ਵਿੱਚੇ ਵਿੱਚ ਲੈ ਬੇਲ ਘੁੰਮੀ ਜਾਂਦੀ ਹੈ।
ਬਹੁਤ ਹੋਊਗੀ।
ਹੈਂ ਜੋਤ ਲੈ ਜੀਆਂ ਜਾਂਦਾ ਹੋਇਆ ਦੇਖੀ ਲਾ, ਪਰ ਤੁਹਾਡੇ ਵੀ ਹੈਗੀ ਉੱਥੇ ਨਾ।
ਹਾਂਜੀ।
ਲਓ ਬਾਈ, ਇੱਕ ਗਮਲੇ ਦੇ ਵਿੱਚ ਤੇ ਇੱਥੇ ਲੱਗੀ ਵੀ ਹੈ ਇੱਕ ਗਮਲੇ 'ਚ, ਸਿਰਫ ਇੱਕ ਗਮਲੇ ਤੇ ਜਦੋਂ ਇਹ ਧਰਤੀ ਪਰ ਗਿਰੀ ਇੱਥੇ ਤੇ ਇੱਥੇ ਤੱਕ ਪਹੁੰਚ ਗਿਆ। ਦੇਖੋ ਹੁਣ ਆਹ ਲਾਂਬੜਾਂ ਜਿਹੀਆਂ ਆਲੇ ਦੁਆਲੇ ਨੂੰ ਤੁਰ ਪਈਆਂ।
ਉਹ ਉੱਧਰ ਉਹ ਦੇਖ ਲਓ, ਪਿੱਛੇ ਦੇਖ ਲਓ, ਉਹ ਕੱਲੇ ਬੂਟੇ ਨੂੰ ਹੀ ਤੀ, ਹੋਰ ਕਿਸੇ ਚ ਨਹੀਂ ਤੀ।
ਹੈਂ,
ਹੁਣ ਦੇਖ ਲਓ ਸਾਰੇ ਉਹ ਹੋਏ ਪਏ ਨੇ।
ਗੱਲ ਵੀ ਪੱਕੀ ਹੈ। ਇਹ ਗਮਲੇ 'ਚ ਇੱਕ ਸਿਰਫ ਗੱਲ ਹੈ ਗਮਲੇ ਤੇ ਐਂ ਨੂੰ ਗਈ ਵੀ ਹੈ।
ਅੱਗੇ ਅੱਗੇ ਅੱਗੇ।
ਹੈਂ, ਠੀਕ ਨੇ।
ਹਾਂਜੀ।
ਲੈ ਬਾਈ ਦੇਖ ਲਓ ਬਾਈ, ਜਿਹਨੇ ਪੜ੍ਹਨਾ ਹੈ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਪੜ੍ਹਾਈ ਦਾ ਫਿਕਰ ਹੈ। ਠੀਕ ਨੀ, ਦੱਸਿਓ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਪੜ੍ਹਾਈ ਦਾ ਫਿਕਰ ਹੈ। ਕੌਣ ਮੁੰਡਾ ਜਿਹੜਾ ਸਾਡੇ ਘਰ ਦੇ ਵਿੱਚ ਫੁੱਲ ਬਟਾ ਫੁੱਲ ਨੌਕਰੀ ਲਊਗਾ। ਹੈਂ, ਅਸੀਂ ਗੱਲਾਂ ਦੇ ਵਿੱਚ ਹੋਏ ਵੇ ਆ।
ਤੂੰ ਵੀ ਆ ਜੀ।
ਹੈਂ, ਹੋਰਾਂ ਨੂੰ ਮਿਲ ਕੇ ਜਾ ਆ ਜਾ।
ਹਾਂ, ਆਉਂਗੀ ਮੈਂ ਤਾਂ। ਮੇਰਾ ਤਾਂ ਅੱਜ ਟੈਸਟ ਹੈ, ਮੈਂ ਤਾਂ ਪੱਕਾ ਆਉਂਗੀ।
ਜਸ਼ਨ ਇਹਦੇ ਪਰਮ ਦੀਆਂ ਉਹ ਵੀ ਲੈ ਕੇ ਜਾਣੀਆਂ ਕਿ ਘਰੇ ਆ ਕੇ ਕਰਨਾ ਇਹਨੇ ਉਹ?
ਉਹ ਲੈ ਕੇ ਜਾਣੀਆਂ ਨੇ।
ਲੈ ਲਈਆਂ ਪਰਮ?
ਹਾਂ, ਮੇਰੀ ਹੋਣੀ।
ਹੈਂ,
ਉਹ ਮੈਂ ਹੀ ਰੱਖੀਆਂ ਵੀਆਂ ਨੇ।
ਤੈਂ ਰੱਖੀਆਂ ਵੀ ਆ?
ਹਾਂਜੀ, ਇਹ ਬੈਗ ਚ ਆਪਣੇ ਆਪ ਚ ਪਾੜ ਦਿੰਦਾ।
ਅੱਛਾ, ਉਰੇ ਆ, ਦੱਸ ਕੇ ਆ।
ਮੈਂ ਬਾਕੀ
ਲੈ ਬਾਈ, ਨਾ ਤਾਂ ਜ਼ਿਆਦਾ ਪੜ੍ਹਨਾ ਹੈ, ਤੂੰ ਇੱਕ ਦਿਨ ਛੁੱਟੀ ਕਰ ਲਵੀਂ ਚ। ਹੈਂ,
ਗਿਣਨਾ ਏ।
ਇਹਨੂੰ ਦਸ ਇੱਧਰਲੇ ਤੇਰਾ ਰੁਮਾਲ ਠੀਕ ਕਰਾਂ। ਛੇ ਛੇ ਓਏ ਇੱਦਾਂ ਦੱਸ ਮੇਰੇ ਕੰਨ ਮੂੰਹ ਕਰਕੇ ਛੁੱਟੀ ਕਰ ਲੈ ਇੱਕ ਦਿਨ।
ਨਾ ਨਾ, ਤੂੰ ਜਾ, ਤੇਰਾ ਤਾਤਾ ਜੀ।
ਹੈਂ, ਕਿਆ
ਤੂੰ ਜਾ। ਕਾਤੇ ਤੂੰ ਵੀ ਜਾਊਂਗਾ।
ਇਹ ਦੇਖੀ ਬਾਈ, ਖੈਰ ਛੁੱਟੀ ਕਰ ਲਈ। ਨਹੀਂ ਨਹੀਂ, ਛੁੱਟੀ ਨਹੀਂ ਕਰਨੀ ਹੈਗੀ, ਆਪਣਾ ਚੱਕ ਕੇ ਸਾਈਕਲ ਇੰਨੀ ਵਾਰੀ ਗੋਇੰਗ ਟੂ ਇੰਡੀਆ।
ਤਿੰਦਰ ਹੋ ਜਾ।
ਹੈਂ, ਕਿਆ ਹੋ ਜਾਓਗੇ ਨਾ?
ਤਿੰਦਰ ਹੋ ਜਾ। ਤਿੱਤਰ।
ਤਿੱਤਰ, ਹਾਂ ਤਿੱਤਰ ਹੋ ਜਾ ਆਪਣਾ। ਲੈ ਬਾਈ, ਇਹ ਬੰਦੇ ਨੂੰ ਗੱਲਾਂ ਹੁਣ ਬਹੁਤ ਆਉਣ ਲੱਗ ਗਈਆਂ। ਚੱਲ ਚਲੋ ਬਈ, ਚਲੋ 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 ਫਿਰ ਜਸ਼ਨ ਜਾਓ, ਤੁਸੀਂ ਵੀ ਜਾਣਾ ਟਿਊਸ਼ਨ।
ਹਾਂਜੀ।
ਜਸ਼ਨ ਨੇ ਬਾਈ ਟਿਊਸ਼ਨ ਜਾਣਾ। ਚਲੋ ਬੱਚੇ ਆ ਬਾਈ ਆਪਣੇ ਕੰਮੀ ਲੱਗੇ ਹੋਏ ਆ, ਠੀਕ ਨੀ? ਆ ਲੈ। ਉਹ ਹਾਂ ਜੀ, ਕਿਆ ਹੋ ਗਿਆ? ਕਿਆ ਦੇਖਦਾ? ਹੈਂ, ਕਿਆ ਲੱਗਿਆ ਦੇਖਣ? ਕਿਆ?
बस तो लेके आए थे ਤੁਸੀਂ।
ਅੱਛਾ ਦਿਖਾਈ, ਕਿਆ ਤਾਂ ਦਿਖਾਈ ਤਾਂ ਕਿੱਥੇ ਹੈ?
हाँ पापी।
ਕਿਆ ਕਹਿੰਦੇ ਇਹਨੂੰ?
बस सीट।
ਵਰਕ ਸੀਟ। ਲੈ ਮੈਨੂੰ ਤਾਂ ਅੱਧੀਆਂ ਗੱਲਾਂ ਬਾਈ ਇਹਦੀਆਂ ਸਮਝ ਨਹੀਂ ਆਉਂਦੀਆਂ ਹੈਗੀਆਂ। ਆਹ ਵਰਕ ਸ਼ੀਟ ਆ ਬਾਈ ਦਸ ਪੇਜਾਂ ਦੀ। ਲੈ ਖੋਲ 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 ਕਾਪੀਆਂ ਦੀ ਖੋਲ੍ਹਣੀ ਬੈਗ, ਕਾਪੀਆਂ ਦਾ ਹਾਲ ਦਿਖਾ।
ਨੌ ਪੇਜ।
ਖੜ੍ਹ ਜਾ, ਕੱਢੀ ਨਾ, ਦੇਖ, ਖੜ੍ਹ ਜਾ ਖੜ੍ਹ ਜਾ, ਕੱਢੀ ਨਾ ਕੱਢੀ ਨਾ ਕੱਢੀ ਨਾ, ਐਂ ਦਿਖਾ। ਆਹ ਦੇ ਲਓ ਬਾਈ, ਸਿੱਧਾ ਰੱਖ ਕੇ ਦਿਖਾ ਮਾੜਾ ਜਿਹਾ। ਆਹ ਦੇ ਲਓ ਬਾਈ ਹਾਲ ਬੰਦੇ ਦੇ ਬੈਗ ਦਾ ਸਾਡੇ ਤੇ ਦਾ। ਕਿਆ ਬਾਈ ਇਹਨੂੰ ਕਹਿ ਸਕਦੇ ਸੀ। ਚੱਲ ਲਾ ਲਾ ਜਿੱਪ। ਚੱਲ ਆਹ ਗੱਡੀ ਪਰ ਹੈਂ,
ਆ ਜਾਓ ਹੁਣੀ, ਆ ਜਾਓ ਹੁਣੀ।
ਚੱਲ ਗੱਡੀ ਪਰ ਤਾਂ ਨਹੀਂ ਬਾਈ ਉਤਰਨਾ ਚਾਹੁੰਦਾ ਇਹ। ਖੋਲ ਦੇਵਾਂ ਕੁੰਡਾ? ਖੜ ਜਾ।
ਦੀਦੀ ਨੂੰ ਦੀ।
ਹੈਂ, ਦੀਦੀ ਨੂੰ ਨਾਲ ਲੈ ਕੇ ਜਾਣਾ, ਉਹ ਨਾ ਰਹਿ ਜਾਵੇ ਹਨਾ।
ਹਮ।
ਇਹ ਬਾਈ ਦੀ ਉਹ ਹੈ ਇਹਨਾਂ ਦੀ ਵੀ ਇੱਕ ਜਾਣਾ ਕਿਤੇ ਘਰ ਨਾ ਰਹਿ ਜਾਵੇ ਵੀ ਮੈਂ ਚੱਲ ਜਾ।
ਹਾਂ, ਛੁੱਟੀ ਕਰ ਲਈਏ।
ਹੈਂ, ਛੁੱਟੀ
ਛੁੱਟੀ। ਹਮ, ਛੁੱਟੀ ਨਹੀਂ ਜਾਵੇ।
ਕਰਨੀ ਹੈ।
ਹਾਂ, ਫਿਰ ਤੋਂ
ਅੱਛਾ ਦੀਦੀ ਛੁੱਟੀ ਨਾ ਕਰ ਲਵੇ ਹਨਾ। ਚਲਾਕ ਹੈ ਨਾ ਦੀਦੀ ਹਨਾ, ਬਹੁਤ ਚਲਾਕ ਹੈ ਨਾ, ਛੁੱਟੀ ਕਰ ਲੈਂਦੀ ਹੈ ਨਾ ਤੈਨੂੰ ਭੇਜ ਕੇ।
ਮੈਂ ਗਏ ਤੇ ਛੁੱਟੀ ਕਰ ਲਈਏ।
ਹਾਂ ਤੇਰੇ ਜਾਏ ਤੇ ਛੁੱਟੀ ਹੈ ਨਾ।
ਤੂੰ ਤਾਂ ਤੇ ਬੰਕ ਮਾਰੀਏ।
ਨਹੀਂ ਬੰਕ ਯਾਰ ਬੰਦਾ ਤਾਂ ਬਾਈ ਇਹ ਬੰਦਾ ਬਹੁਤ ਚਲਾਕ ਹੋ ਗਿਆ, ਦੇਖ ਲੈ।
ਹਾਂ,
ਹੂੰ
ਮੈਂ ਬੰਕ ਮਾਰੂੰਗਾ।
ਬੰਕ ਮਾਰੂੰਗਾ ਬਹੁਤ ਕਾਂ ਕਿਤੇ।
ਹਾਂ।
ਹੂੰ ਪੰਮੂ ਗੱਡੀ ਲੈ ਜਾਣੀ ਟਿਊਸ਼ਨ ਨੂੰ।
ਗੱਡੀ
ਹੂੰ
ਉੱਥੇ ਖਾਧੂ ਹੀ ਇਹ ਗੱਡੀ
ਖੜ ਜਾਣਾ ਇਹਨੇ ਉੱਥੇ।
ਬਾਹਰ।
ਹੂੰ, ਉਹ ਹੁਣ ਦੀਦੀ ਚਲੇ ਗਈ, ਹੁਣ ਤੂੰ ਇਕੱਲਾ ਦੱਸ ਦੇ, ਤੈਨੂੰ ਸਮੋਸਾ ਮਿਲਿਆ ਹੀ ਨਹੀਂ। ਤੈਨੂੰ ਆਉਂਦੇ ਨੂੰ ਲਿਆਵਾਂ, ਤੈਨੂੰ ਹੁਣ ਲਿਆਵਾਂ ਫਿਰ ਮੈਂ ਸਮੋਸਾ ਤੇਰੇ ਆਉਂਦੇ ਨੂੰ।
ਆ ਜਾਓ ਹੁਣੀ। ਹਮ, ਛੇ ਛੇ ਵਜੇ ਲੈ ਕੇ ਆ ਜਾਓ।
ਹੂੰ ਛੇ ਵਜੇ ਲੈ
ਛੇ ਵਜੇ। ਹਮ।
ਆਜੋ।
ਉਹ ਦੀਦੀ ਨੇ ਆ ਜਾਣਾ, ਜਾ ਤਾਂ ਜਾਣਾ ਜਾ।
ਦੀਦੀ ਦਾ ਸਾਥ ਅੱਜ ਸੁੱਕੀ ਕਰਦੇ।
ਦੀਦੀ ਦਾ ਟੈਸਟ ਆ ਉਹ। ਚੱਲ ਮੈਂ ਖੋਲਦਾ। ਚਲੋ ਬਾਈ, ਆ ਗਈ ਆ ਗਈ, ਉਹ ਵੀ ਦੀਦੀ ਰਹੀ ਆ ਗਏ ਉਧਰ। ਚੱਲ ਚੱਲ, ਉਹ ਚੱਲ ਆਉਂਦੇ ਆ ਉਹ। ਚੱਕ ਲੋ ਬਾਈ, ਚੱਕੋ ਟਿਊਸ਼ਨ ਵਾਲੇ ਨੇ। ਚੱਲ ਚੱਲ, ਆ ਜਾਣਾ ਨੇ।
ਬੈਗ ਪਾ ਲਾ ਤੂੰ।
ਲੋ ਬਾਈ, ਚਲੋ ਬਈ ਚਲੋ। ਜੋ ਤੈਂ ਵੀ ਜਾਣਾ ਪੁੱਤ ਨਾਲ ਇਹਨਾਂ ਦੇ ਹੈਂ?
ਮੈਂ ਤਾਂ ਕਹਿੰਦਾ ਰਹਿਣ ਦੇ, ਤੇ ਮੈਂ ਘਰ ਜਾ ਕੇ ਰੀਡਿੰਗ ਕਰ ਲੂੰਗੀ ਇੰਗਲਿਸ਼ ਦੀ।
ਬਾ ਪੜ੍ਹ ਲੈ ਤੂੰ, ਪੜ੍ਹ ਆਪਣਾ ਘਰ ਇਹਨਾਂ ਨੂੰ ਜਾਣ ਦੇ। ਚੱਲ ਵੀ ਚੱਲ ਜਸ਼ਨ ਚੱਲ। ਜਾਣਾ ਤਾਂ ਨਾਲ ਹੀ ਨੇ। ਦੀਦੀ ਕਹੂਗੀ ਤਾਂ ਨਹੀਂ ਕੁਛ?
ਹਾਂਜੀ। ਨਹੀਂ, ਇਹ ਪਹਿਲਾਂ ਵੀ ਗਿਆ ਸੀ।
ਚੱਲ ਜਾ ਫਿਰ।
ਬੈਗ ਕਰ ਲਾ ਮੈਂ।
ਬੈਗ।
ਡਰਦਾ ਬਾਈ ਮੇਰੇ ਤੇ, ਇਹਨੇ ਪਹਿਲਾਂ ਹੀ ਮੈਨੂੰ ਕਹਿਤਾ ਸੀ ਮੈਂ ਘਰ ਹੱਥ 'ਚ ਫੜ ਲੈ ਪੁੱਤ। ਚੱਲ ਹਾਂ ਪਾ ਲੈ।
ਕੋਈ ਨਾ।
ਉੱਥੇ ਝੋਟਾ ਖੜਾ, ਉੱਥੇ ਲਾਗ ਨੂੰ ਲੰਘ ਕੇ ਜਾਇਓ। ਹਾਂ, ਕਹਿੰਦਾ ਤਾਂ ਕੁਛ ਹੈ ਨਹੀਂ ਉੱਥੇ ਖੜਾ ਬਾਈ, ਦੇਖ ਲਓ ਦੇਵਤਾ ਖੜਾ ਹੈ ਰਾਹ 'ਚ ਉਹ ਬੰਦਾ।
ਹਾਂਜੀ।
ਉਹ ਕਹਿੰਦਾ ਤਾਂ ਕੁਛ ਹੈ ਨਹੀਂ। ਚਲੋ ਚਲੋ ਬਾਈ ਚਲੋ, ਚੱਕ ਚੱਲ
ਅੱਜ ਬਾਹਰ।
ਜਾ। ਚਲੋ ਬਾਈ, ਬੱਚੇ ਆ, ਚੱਲੀ ਜਾਣੇ ਕੰਮ।